ਡਿਪਟੀ ਕਮਿਸ਼ਨਰ ਨੇ ਟਰੈਵਲ ਏਜੰਟਾਂ ਤੇ ielts ਸੈਂਟਰਾਂ ਦੀ ਅਚਨਚੇਤ ਚੈਕਿੰਗ ਕੀਤੀ ਗਈ ਹੈ। ਤਾਂ ਜਿਹੜੇ ਕਿ ਸੈਂਟਰਾਂ ਦੇ ਵਿੱਚ ਅਧਿਕਾਰੀ ਲੱਗੇ ਹੋਏ ਸੀਗੇ, ਜਿਹੜਾ ਸਟਾਫ ਸੀਗਾ, ਉਹਨਾਂ ਦੇ ਵੀ ਪਸੀਨੇ ਛੁੱਟ ਗਏ ਜਦੋਂ ਅਚਨਚੇਤ ਚੈਕਿੰਗ ਕੀਤੀ ਗਈ ਹੈ। ਦਰਅਸਲ ਮਨੁੱਖੀ ਤਸਕਰੀ ਰੋਕਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਹਦਾਇਤਾਂ ਦੇ ਅਨੁਸਾਰ ਡਿਪਟੀ ਕਮਿਸ਼ਨਰ ਰੂਪਨਗਰ ਦੇ ਸ਼੍ਰੀ ਹਿਮਾਂਸ਼ੂ ਜੈਨ ਦੇ ਵੱਲੋਂ ਅੱਜ ielts ਸੈਂਟਰਾਂ ਤੇ ਟਰੈਵਲ ਏਜੰਟਾਂ ਦੇ ਦਫ਼ਤਰਾਂ ਦੀ ਅਚਨਚੇਤ ਚੈਕਿੰਗ ਕੀਤੀ ਗਈ ਹੈ। ਕਿਹਾ ਜਾ ਰਿਹਾ ਹੈਗਾ ਕਿ ਉਹਨਾਂ ਦੇ ਧਿਆਨ ਦੇ ਕੋਲ ਕਈ ਸ਼ਿਕਾਇਤਾਂ ਪ੍ਰਾਪਤ ਹੋਈਆਂ ਨੇ ਕਿ ਟਰੈਵਲ ਏਜੰਟ ਬੱਚਿਆਂ ਨੂੰ ਸਹੀ ਜਾਣਕਾਰੀ ਨਾ ਦੇ ਕੇ ਉਹਨਾਂ ਦੇ ਨਾਲ ਧੋਖੇਬਾਜ਼ੀ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਰੋਪੜ ਦੇ ਵੱਖ-ਵੱਖ ਟਰੈਵਲ ਏਜੰਟਾਂ ਦੇ ਦਫ਼ਤਰਾਂ ਦੇ ਵਿੱਚ ਚੈਕਿੰਗ ਕੀਤੀ ਗਈ ਹੈ। ਇਸ ਬਾਬਤ ਉਹਨਾਂ ਨੇ ਕੀ ਕੁਝ ਕਿਹਾ ਹੈਗਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿ ਅ, ਕਈ ਸਾਡੇ ਕੋਲ ਕੰਪਲੇਂਟਾਂ ਆ ਰਹੀਆਂ ਕਿ ਟਰੈਵਲ ਏਜੰਟਸ ਜਿਹੜੇ ਹੈਗੇ ਆ, ਉਹ ਮਿਸਗਾਈਡ ਕਰਕੇ ਜਾਂ ਬੱਚਿਆਂ ਨੂੰ ਚੰਗੀ ਤਰੀਕੇ ਨਾਲ ਉਹਨਾਂ ਨੂੰ ਇਨਫੋਰਮੇਸ਼ਨ ਨਹੀਂ ਦਿੰਦੇ ਵੀ ਉਹਨਾਂ ਦਾ ਵੀਜ਼ਾ ਕਿ ਲੀਗਲੀ ਲੱਗ ਰਿਹਾ ਜਾਂ ਕਿਵੇਂ ਕਰ ਰਿਹਾ, ਤੇ ਇਸ ਕਰਕੇ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਹੈ, ਮਾਪੇ ਆਪਣਾ ਪੈਸਾ ਜਿਹੜਾ ਹੈਗਾ ਉਹ ਖਰਾਬ ਹੋ ਜਾਂਦਾ ਉਹਨਾਂ ਦਾ। ਔਰ ਤੁਸੀਂ ਦੇਖ ਰਹੇ ਹੋ ਹੁਣ ਅਮਰੀਕਾ ਜਿੱਦਾਂ ਹੁਣ ਬਾਕੀ ਦੇਸ਼ ਜਿਹੜਾ ਹੈਗਾ ਉਹ ਬੱਚਿਆਂ ਨੂੰ ਵਾਪਸ ਭੇਜ ਰਿਹਾ, ਤੇ ਇਸ ਕਰਕੇ ਅਸੀਂ ਇੱਥੇ ਰੋਪੜ ਦੇ ਵਿੱਚ ਖਾਸ ਖਾਸ ਤੌਰ ਤੇ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ ਵੀ ਇੱਥੇ ਕੋਈ ਵੀ ਇਲੀਗਲ ਟਰੈਵਲ ਏਜੰਟ ਦਾ ਕੰਮ ਨਾ ਕਰੇ ਇੱਥੇ, ਔਰ ਅਸੀਂ ਰੈਗੂਲਰਲੀ ਉਹਦੀ ਪੜਤਾਲ ਕਰਾਂਗੇ। ਅਚਨਚੇਤ ਚੈਕਿੰਗ ਦਾ ਮਤਲਬ ਇਹ ਹੁੰਦਾ ਵੀ ਉੱਥੇ ਜਿਹੜੇ ਬੱਚੇ ਆ ਉਹਨਾਂ ਨਾਲ ਗੱਲਬਾਤ ਹੋਵੇ, ਉਹਨਾਂ ਦੇ ਰਜਿਸਟਰ ਚੈੱਕ ਕੀਤੇ ਜਾਣ ਜਿਹੜੇ ਆਪਣੇ ਮੇਨਟੇਨ ਕਰਕੇ ਰਹਿੰਦੇ ਆ। ਔਰ ਇਹਦੇ ਨਾਲ ਨਾਲ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਨੂੰ ਮੌਕੇ ਤੇ ਹੀ ਕੋਈ ਸਬੂਤ ਇੱਦਾਂ ਦਾ ਸਭ ਸਾਨੂੰ ਮਿਲੇ ਵੀ ਇਹਨਾਂ ਦੀ ਕੋਈ ਵੀ ਕਿ ਬੱਚਿਆਂ ਨੂੰ ਮਿਸਗਾਈਡ ਤੋਂ ਨਹੀਂ ਕਰ ਰਹੇ ਜਾਂ ਉਹਨਾਂ ਨੂੰ ਕੋਈ ਲਾਰੇ ਲੱਪੇ ਤਾਂ ਨਹੀਂ ਲਾ ਰਹੇ।
ਸਰ, ਇਦਾਂ ਦਾ ਕੋਈ ਮਾਮਲਾ?
ਰੋਪੜ ਦਾ ਇੱਕ ਕੇਸ ਸੀ ਜਿਹੜਾ ਅਮਰੀਕਾ ਤੋਂ ਆਇਆ, ਜਿਨ੍ਹਾਂ ਨੂੰ ਮੁੜ ਕੇ ਮਤਲਬ ਇੱਥੇ ਭੇਜਿਆ ਗਿਆ ਵਾਪਸ। ਉਹਦੇ ਨਾਲ ਅਸੀਂ ਬਿਲਕੁਲ ਇਨ ਟੱਚ ਆ। ਸਾਡੇ ਜ਼ਿਲ੍ਹੇ ਜ਼ਿਲ੍ਹੇ ਦੇ ਰੋਜ਼ਗਾਰ ਬਿਊਰੋ ਹੈ, ਉਹਦੇ ਨਾਲ ਆਫਿਸਰ ਵਨ ਟੂ ਵਨ ਗੱਲ ਕਰ ਰਹੇ ਹਾਂ, ਕਾਉਂਸਲਿੰਗ ਕਰ ਰਹੇ ਹਾਂ, ਤੇ ਹਾਲ ਦੀ ਘੜੀ ਉਹ ਸਾਹਮਣੇ ਆਉਣਾ ਨਹੀਂ ਚਾਹੁੰਦੇ। ਤੇ ਉਹਨਾਂ ਨੇ ਦੱਸਿਆ ਹੈ ਕਿ ਅਸੀਂ ਜਿਹੜਾ ਹੈਗਾ ਟਰੈਵਲ ਏਜੰਟ ਜਿਹੜੀ ਸਰਵਿਸਿਜ਼ ਲਿੱਤੀ ਸੀ ਉਹ ਚੰਡੀਗੜ੍ਹੋਂ ਲਿੱਤੀ ਸੀਗੀ ਉਹਨਾਂ ਨੇ, ਔਰ ਅਸੀਂ ਚੰਡੀਗੜ੍ਹ ਦੀ ਵੀ ਉਹਨਾਂ ਨੂੰ ਲਿਖ ਕੇ ਭੇਜ ਰਹੇ ਹਾਂ ਵੀ ਇਹਨਾਂ ਜਿਹੜੇ ਟਰੈਵਲ ਏਜੰਟ ਦਾ ਲਿਆ ਸੀਗਾ ਇਹਨਾਂ ਦੇ ਖਿਲਾਫ ਕਾਰਵਾਈ ਕਰੋ, ਕਿਉਂਕਿ ਅਸੀਂ ਉਹਨਾਂ ਤੋਂ ਇੱਕ ਕੰਪਲੇਂਟ ਵੀ ਲੈ ਰਹੇ ਹਾਂ ਜਿਹੜਾ ਮੁੜ ਕੇ ਵਾਪਸ ਆਇਆ।
ਡਿਪਟੀ ਕਮਿਸ਼ਨਰ ਨੇ ਟਰੈਵਲ ਏਜੰਟਾਂ ਤੇ ielts ਸੈਂਟਰਾਂ ਦੀ ਅਚਨਚੇਤ ਚੈਕਿੰਗ ਕੀਤੀ ਗਈ ਹੈ। ਤਾਂ ਜਿਹੜੇ ਕਿ ਸੈਂਟਰਾਂ ਦੇ ਵਿੱਚ ਅਧਿਕਾਰੀ ਲੱਗੇ ਹੋਏ ਸੀਗੇ, ਜਿਹੜਾ ਸਟਾਫ ਸੀਗਾ, ਉਹਨਾਂ ਦੇ ਵੀ ਪਸੀਨੇ ਛੁੱਟ ਗਏ ਜਦੋਂ ਅਚਨਚੇਤ ਚੈਕਿੰਗ ਕੀਤੀ ਗਈ ਹੈ। ਦਰਅਸਲ ਮਨੁੱਖੀ ਤਸਕਰੀ ਰੋਕਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਹਦਾਇਤਾਂ ਦੇ ਅਨੁਸਾਰ ਡਿਪਟੀ ਕਮਿਸ਼ਨਰ ਰੂਪਨਗਰ ਦੇ ਸ਼੍ਰੀ ਹਿਮਾਂਸ਼ੂ ਜੈਨ ਦੇ ਵੱਲੋਂ ਅੱਜ ielts ਸੈਂਟਰਾਂ ਤੇ ਟਰੈਵਲ ਏਜੰਟਾਂ ਦੇ ਦਫ਼ਤਰਾਂ ਦੀ ਅਚਨਚੇਤ ਚੈਕਿੰਗ ਕੀਤੀ ਗਈ ਹੈ। ਕਿਹਾ ਜਾ ਰਿਹਾ ਹੈਗਾ ਕਿ ਉਹਨਾਂ ਦੇ ਧਿਆਨ ਦੇ ਕੋਲ ਕਈ ਸ਼ਿਕਾਇਤਾਂ ਪ੍ਰਾਪਤ ਹੋਈਆਂ ਨੇ ਕਿ ਟਰੈਵਲ ਏਜੰਟ ਬੱਚਿਆਂ ਨੂੰ ਸਹੀ ਜਾਣਕਾਰੀ ਨਾ ਦੇ ਕੇ ਉਹਨਾਂ ਦੇ ਨਾਲ ਧੋਖੇਬਾਜ਼ੀ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਰੋਪੜ ਦੇ ਵੱਖ-ਵੱਖ ਟਰੈਵਲ ਏਜੰਟਾਂ ਦੇ ਦਫ਼ਤਰਾਂ ਦੇ ਵਿੱਚ ਚੈਕਿੰਗ ਕੀਤੀ ਗਈ ਹੈ। ਇਸ ਬਾਬਤ ਉਹਨਾਂ ਨੇ ਕੀ ਕੁਝ ਕਿਹਾ ਹੈਗਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿ ਕਈ ਸਾਡੇ ਕੋਲ ਕੰਪਲੇਂਟ ਆ ਰਹੀਆਂ ਕਿ ਟਰੈਵਲ ਏਜੰਟਸ ਜਿਹੜੇ ਹੈਗੇ ਆ, ਉਹ ਮਿਸਗਾਈਡ ਕਰਕੇ ਜਾਂ ਬੱਚਿਆਂ ਨੂੰ ਚੰਗੀ ਤਰੀਕੇ ਨਾਲ ਉਹਨਾਂ ਨੂੰ ਇਨਫੋਰਮੇਸ਼ਨ ਨਹੀਂ ਦਿੰਦੇ ਵੀ ਉਹਨਾਂ ਦਾ ਵੀਜ਼ਾ ਕਿ ਲੀਗਲੀ ਲੱਗ ਰਿਹਾ ਜਾਂ ਕਿਵੇਂ ਕਰ ਰਿਹਾ, ਤੇ ਇਸ ਕਰਕੇ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਹੈ, ਮਾਪੇ ਆਪਣਾ ਪੈਸਾ ਜਿਹੜਾ ਹੈਗਾ ਉਹ ਖਰਾਬ ਹੋ ਜਾਂਦਾ ਉਹਨਾਂ ਦਾ। ਔਰ ਤੁਸੀਂ ਦੇਖ ਰਹੇ ਹੋ ਹੁਣ ਅਮਰੀਕਾ ਜਿੱਦਾਂ ਹੁਣ ਬਾਕੀ ਦੇਸ਼ ਜਿਹੜਾ ਹੈਗਾ ਉਹ ਬੱਚਿਆਂ ਨੂੰ ਵਾਪਸ ਭੇਜ ਰਿਹਾ, ਤੇ ਇਸ ਕਰਕੇ ਅਸੀਂ ਇੱਥੇ ਰੋਪੜ ਦੇ ਵਿੱਚ ਖਾਸ ਖਾਸ ਤੌਰ ਤੇ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ ਵੀ ਇੱਥੇ ਕੋਈ ਵੀ ਇਲੀਗਲ ਟਰੈਵਲ ਏਜੰਟ ਦਾ ਕੰਮ ਨਾ ਕਰੇ ਇੱਥੇ, ਔਰ ਅਸੀਂ ਰੈਗੂਲਰਲੀ ਉਹਦੀ ਪੜਤਾਲ ਕਰਾਂਗੇ। ਅਚਨਚੇਤ ਚੈਕਿੰਗ ਦਾ ਮਤਲਬ ਇਹ ਹੁੰਦਾ ਵੀ ਉੱਥੇ ਜਿਹੜੇ ਬੱਚੇ ਆ ਉਹਨਾਂ ਨਾਲ ਗੱਲਬਾਤ ਹੋਵੇ, ਉਹਨਾਂ ਦੇ ਰਜਿਸਟਰ ਚੈੱਕ ਕੀਤੇ ਜਾਣ ਜਿਹੜੇ ਆਪਣੇ ਮੇਨਟੇਨ ਕਰਕੇ ਰਹਿੰਦੇ ਆ। ਔਰ ਇਹਦੇ ਨਾਲ ਨਾਲ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਨੂੰ ਮੌਕੇ ਤੇ ਹੀ ਕੋਈ ਸਬੂਤ ਇੱਦਾਂ ਦਾ ਸਾਨੂੰ ਮਿਲੇ ਵੀ ਇਹਨਾਂ ਦੀ ਕੋਈ ਵੀ ਕਿ ਬੱਚਿਆਂ ਨੂੰ ਮਿਸਗਾਈਡ ਤੋਂ ਨਹੀਂ ਕਰ ਰਹੇ ਜਾਂ ਉਹਨਾਂ ਨੂੰ ਕੋਈ ਲਾਰੇ ਲੱਪੇ ਤਾਂ ਨਹੀਂ ਲਾ ਰਹੇ।
ਸਰ, ਇਦਾਂ ਦਾ ਕੋਈ ਮਾਮਲਾ?
ਰੋਪੜ ਦਾ ਇੱਕ ਕੇਸ ਸੀ ਜਿਹੜਾ ਅਮਰੀਕਾ ਤੋਂ ਆਇਆ, ਜਿਨ੍ਹਾਂ ਨੂੰ ਮੁੜ ਕੇ ਮਤਲਬ ਇੱਥੇ ਭੇਜਿਆ ਗਿਆ ਵਾਪਸ। ਉਹਦੇ ਨਾਲ ਅਸੀਂ ਬਿਲਕੁਲ ਇਨ ਟੱਚ ਆ। ਸਾਡੇ ਜ਼ਿਲ੍ਹੇ ਜ਼ਿਲ੍ਹੇ ਦੇ ਰੋਜ਼ਗਾਰ ਬਿਊਰੋ ਹੈ, ਉਹਦੇ ਨਾਲ ਆਫਿਸਰ ਵਨ ਟੂ ਵਨ ਗੱਲ ਕਰ ਰਹੇ ਹਾਂ, ਕਾਉਂਸਲਿੰਗ ਕਰ ਰਹੇ ਹਾਂ, ਤੇ ਹਾਲ ਦੀ ਘੜੀ ਉਹ ਸਾਹਮਣੇ ਆਉਣਾ ਨਹੀਂ ਚਾਹੁੰਦੇ। ਤੇ ਉਹਨਾਂ ਨੇ ਦੱਸਿਆ ਹੈ ਕਿ ਅਸੀਂ ਜਿਹੜਾ ਹੈਗਾ ਟਰੈਵਲ ਏਜੰਟ ਜਿਹੜੀ ਸਰਵਿਸਿਜ਼ ਲਿੱਤੀ ਸੀ ਉਹ ਚੰਡੀਗੜ੍ਹੋਂ ਲਿੱਤੀ ਸੀਗੀ ਉਹਨਾਂ ਨੇ, ਔਰ ਅਸੀਂ ਚੰਡੀਗੜ੍ਹ ਦੀ ਵੀ ਉਹਨਾਂ ਨੂੰ ਲਿਖ ਕੇ ਭੇਜ ਰਹੇ ਹਾਂ ਵੀ ਇਹਨਾਂ ਜਿਹੜੇ ਟਰੈਵਲ ਏਜੰਟ ਦਾ ਲਿਆ ਸੀਗਾ ਇਹਨਾਂ ਦੇ ਖਿਲਾਫ ਕਾਰਵਾਈ ਕਰੋ, ਕਿਉਂਕਿ ਅਸੀਂ ਉਹਨਾਂ ਤੋਂ ਇੱਕ ਕੰਪਲੇਂਟ ਵੀ ਲੈ ਰਹੇ ਹਾਂ ਜਿਹੜਾ ਮੁੜ ਕੇ ਵਾਪਸ ਆਇਆ।